Ludhiana West ਜ਼ਿਮਨੀ ਚੋਣ ਨੂੰ ਲੈ ਕੇ ਹੁਣ ਤੱਕ ਬਹੁਤ ਸਾਰੇ ਸਮੀਕਰਨ ਸਾਹਮਣੇ ਆ ਚੁੱਕੇ ਹਨ। ਨਤੀਜਿਆਂ ਦੇ ਉੱਤੇ ਗੱਲ ਕਰਾਂਗੇ, ਬੀਜੇਪੀ ਲੁਧਿਆਣਾ ਵੈਸਟ ਦੇ ਵਿੱਚ ਕਿਸ ਤਰ੍ਹਾਂ ਪਰਫਾਰਮ ਕਰਕੇ ਗਈ ਹੈ ਉਹਦੇ ਉੱਤੇ ਗੱਲ ਕਰਾਂਗੇ, ਵੀਹ ਸੌ ਬਾਈ ਤੋਂ ਕਿੰਨਾ ਡਿਫਰੈਂਟ ਸੀ ਐਤਕੀ, ਜੀਵਨ ਗੁਪਤਾ ਦਾ ਸਮੀਕਰਨ ਕੀ ਹੈ ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਬੀਜੇਪੀ ਦੇ ਸੀਨੀਅਰ ਲੀਡਰ ਅਸ਼ੋਕ ਸਰੀਨ ਹਿੱਕੀ ਜੀ ਮੌਜੂਦ ਨੇ। ਹਿੱਕੀ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਏ ਵਨ ਇੰਡੀਆ ਨਿਊਜ਼ ਦੇ ਸਾਰੇ ਸਰੋਤਿਆਂ ਨਾਲ ਤੁਸੀਂ ਰੂਬਰੂ ਕਰਾ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਿੱਕੀ ਜੀ, ਸ਼ੁਰੂਆਤ ਜੇ ਕਰੀਏ ਅੱਜ ਦੇ, ਤੁਸੀਂ ਇਹਨਾਂ ਚੋਣਾਂ ਨੂੰ ਕਿਵੇਂ ਦੇਖਦੇ ਹੋ? ਪਹਿਲੇ ਸਥਾਨ ਤੇ ਆਮ ਆਦਮੀ ਪਾਰਟੀ ਦਾ ਆਉਣਾ, ਦੂਜੇ ਤੇ ਕਾਂਗਰਸ, ਤੀਜੇ ਤੇ ਬੀਜੇਪੀ, ਫਿਰ ਉਹੀ ਸਮੀਕਰਨ ਜਿਵੇਂ ਦੋ ਹਜ਼ਾਰ ਬਾਈ ਵਾਲੇ ਸੀ।
ਦੇਖੋ, ਉਹ ਸਮੀਕਰਨ ਨਹੀਂ ਹੈ। ਤੁਸੀਂ ਇਹ ਦੇਖੋ ਕਿ ਇਹ ਜਿਹੜੇ ਅੱਜ ਚੁ- ਚੁਣਾਵ ਹੋਏ ਹੈ, ਪਹਿਲਾਂ ਤਾਂ ਇਹ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਬੀਜੇਪੀ ਜਿਹੜੀ ਸੀਗੀ ਉਹ ਅਲਾਈਅੰਸ 'ਚ ਚੁਣਾਵ ਲੜਦੀ ਸੀ। ਬਾਈ 'ਚ ਅਸੀਂ ਪਹਿਲੀ ਵਾਰ ਲੜੇ ਔਰ ਸਾਡੇ ਕੈਂਡੀਡੇਟ ਉੱਥੇ ਵੋਟ ਲੈ ਕੇ ਗਏ, ਔਰ ਜਿਹੜਾ ਹੁਣ ਚੁਣਾਵ ਹੋਇਆ ਅਸੀਂ ਇੰਡੀਪੈਂਡੈਂਟ ਚੁਣਾਵ ਲੜੇ। ਔਰ ਮੈਂ ਕਹਿਣਾ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਭਾਰਤੀ ਜਨਤਾ ਪਾਰਟੀ ਕਿਤੇ ਹੈ ਨਹੀਂ, ਇਹਨੂੰ ਦਸ ਹਜ਼ਾਰ ਵੋਟ ਪੈਣੀ ਹੈ, ਇਹ ਕਿਤੇ ਨਹੀਂ, ਇਹ ਅੱਜ ਇੱਕ ਅਲਾਰਮਿੰਗ ਹੈ। ਲੋਕਾਂ ਦਾ ਪਿਆਰ ਨਰਿੰਦਰ ਮੋਦੀ ਜੀ ਦੇ ਪ੍ਰਤੀ ਹੈ, ਇਹ ਉਹ ਦਰਸਾਇਆ ਗਿਆ। ਜਿਨ੍ਹਾਂ ਦੀ ਸਰਕਾਰ ਹੋਵੇ, ਜਿਹੜੇ ਉੱਥੇ ਇੰਨੇ ਸਾਲਾਂ ਤੋਂ ਵਿਧਾਇਕ ਰਹਿ ਚੁੱਕੇ ਹੋਣ, ਕਾਂਗਰਸ ਪਾਰਟੀ ਵੀ ਹੋਵੇ, ਤੇ ਕਾਂਗਰਸ ਦਾ ਤੇ ਸਾਡੇ ਨਾਲ ਕੋਈ ਬਹੁਤਾ ਅੰਤਰ ਨਹੀਂ। ਦੇਖੋ, ਜਿੱਤ ਜਿੱਤ ਹੁੰਦੀ ਹੈ। ਸੰਜੀਵ ਅਰੋੜਾ ਜੀ ਜਿੱਤੇ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਸਰਕਾਰ ਜਿੱਤੀ ਹੈ। ਜੀਵਨ ਗੁਪਤਾ ਜੀ ਨੇ ਪਾਰਟੀ ਦੇ ਖਿਲਾਫ ਜਨਰਲ ਇਲੈਕਸ਼ਨ ਹੁੰਦਾ ਹੈ, ਇਹ ਸਰਕਾਰ ਦੇ ਖਿਲਾਫ ਚੁਣਾਵ ਲੜੇ ਔਰ ਬਹੁਤ ਬਖੂਬੀ ਤਰੀਕੇ ਦੇ ਨਾਲ ਚੁਣਾਵ ਲੜੇ ਇੰਨੇ ਘੱਟ ਸਮੇਂ 'ਚ। ਤੁਸੀਂ ਇਹ ਦੇਖੋ, ਕਮ ਸੇ ਕਮ ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ ਟਿਕਟਾਂ ਇਹਨਾਂ ਨੂੰ ਅਨਾਉਂਸ ਹੋ ਗਈਆਂ ਸੀ। ਇਹ ਲੋਕ ਸਾਰੇ ਇਲਾਕਿਆਂ 'ਚ ਘੁੰਮ ਰਹੇ, ਸਾਡਾ ਕੈਂਡੀਡੇਟ ਸਭ ਤੋਂ ਐਂਡ 'ਚ ਆਇਆ ਔਰ ਮੈਂ ਸਮਝਦਾ ਕਿ ਸਭ ਤੋਂ ਵਧੀਆ ਜੇ ਪਰਫਾਰਮੈਂਸ ਰਹੀ ਇਸ ਚੁਣਾਵ ਦੇ ਵਿੱਚ ਜੀਵਨ ਗੁਪਤਾ ਜੀ ਦੀ ਰਹੀ, ਔਰ ਜਿਹੜੇ ਜਿੱਤੇ ਆ ਉਹਨਾਂ ਨੂੰ ਵਧਾਈ ਆ, ਔਰ ਲੋਕਾਂ ਨੇ ਜਿਨ੍ਹਾਂ ਨੇ ਸਾਨੂੰ ਵੋਟ ਪਾਇਆ ਉਹਨਾਂ ਦਾ ਧੰਨਵਾਦ ਹੈ।
ਤੁਹਾਨੂੰ ਐਂ ਲੱਗਦਾ ਕਿ ਜੀਵਨ ਗੁਪਤਾ ਜੀ ਨੂੰ ਵੋਟ ਪਈ ਹੈ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੋਟ ਪਈ ਹੈ? ਆਧਾਰ ਕੈਂਡੀਡੇਟ ਦਾ ਆਪਣਾ ਸੀ ਜਾਂ ਫਿਰ ਪ੍ਰਧਾਨ ਮੰਤਰੀ ਦੇ ਚਿਹਰੇ ਨੂੰ ਪਈ?
ਦੇਖੋ, ਸਾਡੀ ਪਾਰਟੀ ਦੇ ਵਿੱਚ ਵਿਅਕਤੀ ਮਹਾਨ ਨਹੀਂ ਹੈ, ਵਿਚਾਰ ਮਹਾਨ ਹੈ। ਸਾਡੀ ਪਾਰਟੀ ਦੇ ਅੰਦਰ ਇਹ ਕਾਂਗਰਸ ਪਾਰਟੀ 'ਚ ਹੋਏਗਾ ਕਿ ਗਾਂਧੀ ਪਰਿਵਾਰ, ਆਮ ਆਦਮੀ ਪਾਰਟੀ 'ਚ ਹੋਏਗਾ ਕੇਜਰੀਵਾਲ ਜੀ, ਸਾਡੇ ਲਈ ਸਾਡਾ ਚੋਣ ਨਿਸ਼ਾਨ ਕਮਲ ਦਾ ਫੁੱਲ ਔਰ ਸਾਡੇ ਲਈ ਪਾਰਟੀ ਸੰਗਠਨ ਸਰਵਪ੍ਰਿਯ ਹੁੰਦਾ। ਇਹ ਵੋਟ ਪਾਰਟੀ ਦੇ ਵਰਕਰਾਂ ਨੇ ਪਾਈ ਔਰ ਤੁਸੀਂ ਦੇਖੋ ਕਿ ਉੱਥੇ ਛੋਟੇ ਛੋਟੇ ਵਰਕਰ ਆਪਣੇ ਬੂਥਾਂ ਤੇ ਬੈਠੇ ਰਹੇ, ਆਪਣੇ ਇਲਾਕਿਆਂ 'ਚ ਜਾਂਦੇ ਆਉਂਦੇ ਰਹੇ ਔਰ ਉਹਨਾਂ ਦੀ ਇਹ ਸਦਕਾ ਹੈ। ਇੰਨੀ ਘੱਟ ਜਿਹੜੀ ਇਸ ਦੇ ਇੱਕ ਚੁਣਾਵ ਦੇ ਵਿੱਚ ਦੋ ਕਾਰਨ ਰਹੇ ਸਾਡੇ ਲਈ। ਇੱਕ, ਚੁਣਾਵ ਦੇ ਸਾਡਾ ਕੈਂਡੀਡੇਟ ਥੋੜੀ ਦੇਰੀ ਨਾਲ ਆਇਆ, ਦੂਸਰਾ ਪਰਸੈਂਟੇਜ ਆਫ ਪੋਲ ਜਿਹੜੀ ਹੈ ਉਹ ਘੱਟ ਹੋਈ। ਇਹਦਾ ਇਹਦਾ ਲਾਭ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੂੰ ਮਿਲਿਆ, ਸਾਨੂੰ ਨੁਕਸਾਨ ਹੋਇਆ ਘੱਟ ਪੋਲਿੰਗ ਦਾ, ਫਾਇਦਾ ਜਿਹੜਾ ਆਮ ਆਦਮੀ ਪਾਰਟੀ ਨੂੰ ਹੋਇਆ। ਔਰ ਮੈਂ ਸਮਝਦਾ ਹਾਂ ਕਿ ਅੱਜ ਤੁਸੀਂ ਇਹ ਗੱਲ ਮੇਰੀ ਨੋਟ ਕਰ ਲਓ ਕਿ ਇਹ ਜਿਹੜੇ ਇਹ ਜਿਹੜਾ ਅੱਜ ਦਾ ਨਤੀਜਾ ਹੈ ਉਹ ਦੱਸ ਰਿਹਾ ਕਿ ਭਾਰਤੀ ਜਨਤਾ ਪਾਰਟੀ ਬਹੁਤ ਮਜ਼ਬੂਤੀ ਨਾਲ ਵਧ ਰਹੀ ਹੈ। ਸਾਨੂੰ ਜੇ ਵੀਹ ਪਰਸੈਂਟ ਵੀਹ ਹਜ਼ਾਰ ਦੇ ਕਰੀਬ ਵੋਟ ਪਈ ਹੈ ਨੱਬੇ ਹਜ਼ਾਰ ਤੋਂ, ਸਾਨੂੰ ਬਾਈ ਤੇਈ ਪਰਸੈਂਟ ਵੋਟ ਪੈ ਗਈ। That means ਕਿ ਅਸੀਂ ਪਹਿਲਾਂ ਛੇ ਪਰਸੈਂਟ, ਨੌਂ ਪਰਸੈਂਟ ਸੀ, ਫਿਰ ਅਠਾਰਾਂ ਪਰਸੈਂਟ, ਅੱਜ ਅਸੀਂ ਬਾਈ, ਸਾਢੇ ਬਾਈ ਪਰਸੈਂਟ ਤੇ ਆ ਗਏ ਹਾਂ। ਔਰ ਭਾਰਤੀ ਜਨਤਾ ਪਾਰਟੀ ਦੋ ਸੀਟਾਂ ਤੋਂ ਸ਼ੁਰੂ ਹੋਈ ਪਾਰਟੀ ਹੈ ਤੇ ਅੱਜ ਲੋਕ ਸਭਾ ਦੇ ਵਿੱਚ ਤੀਜੀ ਵਾਰ ਸਾਡੀ ਸਰਕਾਰ ਬਣੀ ਹੈ। ਇਸੇ ਤਰ੍ਹਾਂ ਪੰਜਾਬ ਦੇ ਅੰਦਰ ਅਸੀਂ ਸਾਡੇ ਦੋ ਇਲੈਕਸ਼ਨ ਹੋ ਗਏ ਆ, ਤੀਜਾ ਜਿਹੜਾ ਇਲੈਕਸ਼ਨ ਹੋਏਗਾ ਉਹ ਬਦਲਾਵ ਦਾ ਹੋਏਗਾ, ਇਤਿਹਾਸਿਕ ਹੋਏਗਾ ਔਰ ਭਾਜਪਾ ਦੀ ਪ੍ਰਚੰਡ ਵਿਜੇ ਵਾਲਾ ਹੋਏਗਾ।
ਪਰ ਇਹ ਇਹ ਜਿਹੜਾ ਹਲਕਾ ਸੀ, ਇਹ ਤਾਂ ਸ਼ਹਿਰੀ ਵਰਗ ਆ ਜਾਂਦਾ, ਇੱਥੇ ਜ਼ਿਆਦਾ ਬਿਜ਼ਨਸ ਓਰੀਐਂਟਡ ਪਾਪੂਲੇਸ਼ਨ ਆ ਜਾਂਦੀ ਹੈ। ਤੁਹਾਨੂੰ ਐ ਨਹੀਂ ਲੱਗਦਾ ਕਿ ਦਿਹਾਤੀ 'ਚ ਅਜੇ ਵੀ ਬੀਜੇਪੀ ਪਛੜਦਾ ਪਿਆ?
ਦੇਖੋ, ਕਿੱਦਾਂ ਦਿਹਾਤੀ ਚ ਪਿਛੜਿਆ ਸਮਝ ਰਹੇ ਹੋ ਤੁਸੀਂ ਬੀਜੇਪੀ? ਦੋ ਹਜ਼ਾਰ ਚੌਵੀ ਲੋਕ ਸਭਾ ਚੁਣਾਵਾਂ ਨਾਲ ਬੀਜੇਪੀ ਤਿੰਨ ਸੀਟਾਂ ਤੇ ਚੁਣਾਵ ਲੜਦੀ ਹੁੰਦੀ ਸੀ ਪੰਜਾਬ 'ਚ, ਚਲੋ ਉੱਥੇ ਬੀਜੇਪੀ ਦਾ ਹੋਗਾ। ਫਿਰੋਜ਼ਪੁਰ ਕਦੀ ਬੀਜੇਪੀ ਨਹੀਂ ਲੜੀ ਸੀ, ਲੁਧਿਆਣਾ ਕਦੀ ਬੀਜੇਪੀ ਨਹੀਂ ਲੜੀ ਸੀ ਔਰ ਪਟਿਆਲਾ ਕਦੀ ਬੀਜੇਪੀ ਨਹੀਂ ਲੜੀ ਸੀ। ਸਾਡੇ ਕੈਂਡੀਡੇਟ ਉੱਥੇ ਦੂਜੇ ਨੰਬਰ ਤੇ ਆਏ, ਮਾਤਰ ਛੇ ਸੱਤ ਹਜ਼ਾਰ ਤੋਂ ਫਿਰੋਜ਼ਪੁਰ ਹਾਰੇ ਅਸੀਂ, ਦਸ ਬਾਰਾਂ ਹਜ਼ਾਰ ਤੋਂ ਅਸੀਂ ਜਿਹੜਾ ਅੰਮ੍ਰਿਤਸਰ, ਉਹ ਸਾਡਾ ਜਿਹੜਾ ludhiana ਹੈ, ਉਹ ਨੁਕਸਾਨ ਗਿਆ, ਪਟਿਆਲਾ ਤੇ ਕਿੱਥੇ ਰਹਿ ਗਏ? ਉਹ ਪੇਂਡੂ ਇਲਾਕੇ ਹੀ ਸੀਗੇ ਨਾ। ਜਲੰਧਰ ਦੇ ਵਿੱਚ ਅਸੀਂ ਜਿਹੜਾ ਹੈ ਸੈਕਿੰਡ ਨੰਬਰ ਤੇ ਆਏ। ਜਲੰਧਰ ਦੇ ਵਿੱਚ ਚਾਰ ਦਿਹਾਤੀ, ਪੰਜ ਦਿਹਾਤੀ ਹਲਕੇ ਆ, ਉਹਨਾਂ 'ਚ ਸਾਨੂੰ ਵੋਟ ਪਈ ਹੈ। ਇਹ ਇਹ ਕਹਿਣ ਦੀਆਂ ਗੱਲਾਂ ਸੀਗੀਆਂ। ਹੁਣ ਤੁਸੀਂ ਇਹ ਦੇਖੋ, ਪਿੰਡਾਂ ਦੇ ਵਿੱਚ ਬਾਰਡਰ ਬੈਲਟ ਤਰਨ ਤਾਰਨ, ਇੱਥੇ ਜਾ ਕੇ ਪਤਾ ਕਰੋ। ਪਹਿਲਾਂ ਤਾਂ ਸਾਡਾ ਕਿਤੇ ਝੰਡਾ ਨਹੀਂ ਸੀ, ਡੰਡਾ ਨਹੀਂ ਸੀ, ਨਿਸ਼ਾਨ ਨਹੀਂ ਸੀ। ਅੱਜ ਕੋਈ ਬੂਥ ਚੌਵੀ ਹਜ਼ਾਰ ਦੇ ਕਰੀਬ ਪੰਜਾਬ 'ਚ ਬੂਥ ਹੈ। ਅੱਜ ਕੋਈ ਬੂਥ ਇਹੋ ਜਿਹਾ ਨਹੀਂ ਹੈ, ਸ਼ਹਿਰੀ ਛੱਡ ਦਿਓ, ਦਿਹਾਤੀ ਵੀ ਕੋਈ ਪਿੰਡਾਂ ਪੀੜ੍ਹੀਆਂ 'ਚ ਜਿਹੜਾ ਬੂਥ ਸੀ ਉੱਥੇ ਬੀਜੇਪੀ ਦਾ ਝੰਡਾ ਬੁਲੰਦ ਹੈ, ਵਰਕਰ ਕੰਮ ਕਰ ਰਿਹਾ। ਠੀਕ ਹੈ, ਉੱਥੇ ਸਾਡੀ ਉਹੋ ਜਿਹੀ ਸਥਿਤੀ ਨਹੀਂ ਬਣੀ ਕਿ ਅਸੀਂ ਕਹਿ ਦਈਏ ਕਿ ਅਸੀਂ ਅੱਜ ਪ੍ਰਚੰਡ ਹੈ, ਮਜ਼ਬੂਤ ਹੈ ਤੇ ਅਸੀਂ ਆ ਗਏ ਹਾਂ, ਪਰ ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਉੱਥੇ ਦਸਤਕ ਦੇਤੀ ਹੈ। ਅਸੀਂ ਆਪਣੇ ਕੰਮਾਂ ਨਾਲ, ਆਪਣੇ ਨਰਿੰਦਰ ਮੋਦੀ ਜੀ ਵੱਲੋਂ ਜਿਹੜਾ ਦੇਸ਼ ਔਰ ਦੁਨੀਆ 'ਚ ਭਾਰਤ ਦਾ ਨਾਮ ਰੋਸ਼ਨ ਕੀਤਾ ਜਾ ਰਿਹਾ, ਲੋਕ ਹਿੱਤ ਦੇ ਕੰਮ ਕੀਤੇ ਜਾ ਰਹੇ ਦੇਸ਼ ਦੇ ਵਿੱਚ, ਉਹਨਾਂ ਨੂੰ ਆਧਾਰ ਬਣਾ ਕੇ ਆਪਣੀ ਪਰਫਾਰਮੈਂਸ ਦੇ ਬੇਸ ਤੇ ਅਸੀਂ ਜਿਹੜਾ ਹੈ ਸਤਾਈ ਦਾ ਚੁਣਾਵ ਲੜਾਂਗੇ। ਚੁਣਾਵ ਲੜਾਂਗੇ ਨਹੀਂ, ਜਿੱਤਾਂਗੇ।
ਉਹ ਕਿਉਂ ਨਹੀਂ ਹੋ ਰਿਹਾ, ਸਵਾਲ ਇਹੀ ਹੈ ਨਾ। ਕਿਸਾਨਾਂ ਨੂੰ ਗਲ ਨਾਲ ਲਾਇਆ ਜਾ ਸਕਦਾ, ਪਰ ਕਿਸਾਨ ਅਜੇ ਵੀ ਨਾਰਾਜ਼ ਨੇ।
ਕਿਉਂ? ਦੇਖੋ, ਇਹ ਕਿਉਂ ਨਹੀਂ, ਤੁਸੀਂ ਇਹ ਸਵਾਲ ਹੀ ਨਹੀਂ ਤੁਹਾਡਾ ਗਲਤ ਹੈ। ਕਿਉਂ ਨਹੀਂ ਹੋ ਰਿਹਾ? ਜੇ ਹੋ ਰਿਹਾ ਤੇ ਅੱਜ ਅਸੀਂ ਦੂਜੇ ਨੰਬਰ ਤੇ ਆਏ। ਫਿਰੋਜ਼ਪੁਰ ਬੀਜੇਪੀ ਥੋੜੀ ਨਾ ਲੜਦੀ ਸੀ, ਸੱਤ ਹਜ਼ਾਰ ਤੇ ਹਾਰੇ। ਹਾਰ ਜਿੱਤ ਹੁੰਦੀ ਰਹਿੰਦੀ ਹੈ। ਤੁਸੀਂ ਇਹ ਦੇਖੋ ਕਿ ਬੀਜੇਪੀ ਦਾ, ਤੁਸੀਂ ਇਸ ਚੀਜ਼ ਨੂੰ, ਤੁਹਾਨੂੰ ਇਹ ਤਾਂ ਦਿਖ ਰਿਹਾ ਕਿ ਬੀਜੇਪੀ ਜਿੱਤ ਨਹੀਂ ਰਹੀ, ਤੁਸੀਂ ਇਹ ਦੇਖੋ ਕਿ ਬੀਜੇਪੀ ਦੀ ਅਸੈਪਟੈਂਸ ਕਿੰਨੀ ਵੱਧ ਗਈ। ਫਿਰੋਜ਼ਪੁਰ, ਪਟਿਆਲਾ, ludhiana ਸਾਨੂੰ ਲੋਕ ਵੋਟ ਪਾ ਰਹੇ ਆ ਤੇ ਪੈ ਰਹੀ ਹੈ ਨਾ। ਤੇ ਇਹ ਜਿੱਥੇ ਕਮੀ ਹੈ ਉਹਨੂੰ ਅਸੀਂ ਦੂਰ ਕਰਕੇ ਭਾਰਤੀ ਜਨਤਾ ਪਾਰਟੀ ਦਾ ਪੰਜਾਬ 'ਚ ਪ੍ਰਚੰਡ ਬਹੁਮਤ ਆਵੇ। ਸਤਾਈ ਦੇ ਵਿੱਚ ਸਰਕਾਰ ਔਰ ਕਾਂਗਰਸ ਦੋਨੋਂ ਹਾਰਨਗੀਆਂ ਔਰ ਭਾਰਤੀ ਜਨਤਾ ਪਾਰਟੀ ਆਪਣੇ ਪਰਫਾਰਮੈਂਸ ਦੇ ਉੱਤੇ, ਰਿਪੋਰਟ ਕਾਰਡ ਦੇ ਉੱਤੇ, ਕਿਉਂਕਿ ਜਿਨ੍ਹਾਂ ਸੂਬਿਆਂ 'ਚ ਭਾਜਪਾ ਦੀ ਸਰਕਾਰ ਹੈ, ਨਾਲ ਦੇ ਸੂਬੇ ਰਾਜਸਥਾਨ ਲਾ ਲਓ, ਹਰਿਆਣਾ ਲਾ ਲਓ, ਮੱਧ ਪ੍ਰਦੇਸ਼ ਲਾ ਲਓ, ਯੂਪੀ ਲਾ ਲਓ, ਗੋਆ ਲਾ ਲਓ, ਗੁਜਰਾਤ ਲਾ ਲਓ, ਹੁਣ ਤਾਂ ਦਿੱਲੀ, ਤੇ ਇਹਨਾਂ ਸੂਬਿਆਂ ਦੀ ਪਰਫਾਰਮੈਂਸ ਦੇ ਉੱਤੇ ਅਸੀਂ ਚੁਣਾਵ ਲੜਾਂਗੇ। ਇਹ ਜਿਹੜਾ ਵੀਹ ਹਜ਼ਾਰ ਵੋਟ ਸਾਨੂੰ ਵੀਹ ਦਿਨਾਂ 'ਚ ਪਿਆ ਹੈ, ਇਹ ਵੀਹ ਦਿਨਾਂ 'ਚ ਹੀ ਹੈ, ਵੀਹ ਦਿਨਾਂ 'ਚ ਵੀਹ ਹਜ਼ਾਰ ਵੋਟ ਸਾਨੂੰ ਪਿਆ, ਇਹ ਭਾਰਤੀ ਜਨਤਾ ਪਾਰਟੀ ਨੂੰ ਪਿਆ, ਔਰ ਲੋਕ ਪਿਆਰ ਕਰਦੇ ਆ। ਔਰ ਇਹ ਇਕਵੰਜਾ ਦਾ ਇਕਹੱਤਰ ਪੈਣਾ, ਵੀਹ ਪਰਸੈਂਟ ਵੋਟ ਉਦੋਂ ਵਧਣਾ ਤੇ ਉਹ ਵੀਹ ਪਰਸੈਂਟ ਵੋਟ ਜਿਹੜਾ ਹੋਏਗਾ ਗੇਮ ਚੇਂਜਰ ਹੋਏਗਾ ਔਰ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣ ਵਾਲਾ ਹੋਏਗਾ।
ਅੱਜ ਦੀ ਜੇ ਆਪਾਂ ਗੱਲ ਕਰੀਏ ਫਿਰ ਅੱਜ ਅੱਜ ਤਾਂ ਅੱਜ ਵੀ ਲੁਧਿਆਣੇ ਵੈਸਟ ਨੇ ਆਮ ਆਦਮੀ ਪਾਰਟੀ ਨੂੰ ਚੁਣ ਲਿਆ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਆ, ਪਹਿਲਾਂ ਵੀ ਆਮ ਆਦਮੀ ਨੂੰ ਚੁਣਿਆ ਸੀ।
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ, ਐਡਮਿਨਿਸਟ੍ਰੇਸ਼ਨ ਸਾਰਾ ਸੈਟਅਪ ਜਿਹੜਾ ਉਹ ਪਿਛਲੇ ਤਿੰਨ ਮਹੀਨਿਆਂ ਤੋਂ ਉੱਥੇ ਸਰਕਾਰ ਗਾਹੇ ਬਗਾਹੇ ਲਕਾ ਗਲੀ ਗਲੀ ਦੇ ਵਿੱਚ ਉਹ ਜਾ ਰਿਹਾ ਹੈ। ਕੱਲ ਬਾਈ ਜੂਨ ਇੱਕ ਸਾਲ ਬੀਤਿਆ, ਦਸ ਗਰੰਟੀਆਂ ਜਲੰਧਰ ਵੈਸਟ 'ਚ ਦਿੱਤੀਆਂ ਸੀਗੀਆਂ। ਤੁਸੀਂ ਉਹਦੇ ਤੇ ਆਮ ਆਦਮੀ ਪਾਰਟੀ ਨੂੰ ਕਹੋ ਆਪਣਾ ਜਿਹੜਾ ਜਿਹੜਾ ਵਾਈਟ ਪੇਪਰ ਜਾਰੀ ਕਰੇ ਕਿ ਜਿਹੜੇ ਦਸ ਵਾਅਦੇ ਜਲੰਧਰ ਵੈਸਟ ਦੇ ਲੋਕਾਂ ਨਾਲ ਬਾਈ ਇਲੈਕਸ਼ਨ 'ਚ ਕੀਤੇ ਸੀ, ਇੱਕ ਸਾਲ ਬੀਤਣ ਤੋਂ ਬਾਅਦ ਉਹ ਪੂਰੇ ਕੀਤੇ ਆ ਕਿ ਨਹੀਂ ਕੀਤੇ। ਸ਼ੀਤਲ ਅੰਗੁਰਾਲ ਜੀ ਨੇ ਕੱਲ ਪ੍ਰੈਸ ਕਾਨਫਰੰਸ ਇਹ ਗੱਲ ਬੜੀ ਡੰਕੇ ਦੀ ਚੋਟ ਤੇ ਕਹੀ ਹੈ। ਕਿਆ ਜੇਪੀ ਕਿਆ ਜੇਪੀ ਨਗਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗ ਗਏ ਹੈ? ਕਿਆ ਜਲੰਧਰ ਵੈਸਟ ਦੇ ਵਿੱਚ ਲੋਕਾਂ ਨੂੰ ਘਰ ਪਾਣੀ ਸਾਫ਼ ਪੀਣ ਵਾਲਾ ਜਾਣ ਲੱਗ ਪਿਆ? ਕਿਆ ਕਿਆ ਉੱਥੇ ਜਿਹੜਾ ਇਹ ਕਹਿੰਦੇ ਸੀਗੇ ਅਸੀਂ ਇੱਕ ਵਧੀਆ ਪਾਰਕ ਬਣਾਵਾਂਗੇ, ਬਿਜਲੀ ਦਾ ਸਿਸਟਮ ਠੀਕ ਕਰਾਵਾਂਗੇ, ਲੋਕਾਂ ਨੂੰ ਰੋਜ਼ਗਾਰ ਦਿਆਂਗੇ, ਜਿਹੜੇ ਕੌਂਸਲਰ ਵੀ ਕੌਂਸਲਰ ਦੇ ਇਲੈਕਸ਼ਨਾਂ 'ਚ ਕਈ ਕੌਂਸਲਰਾਂ ਨੂੰ ਇਹ ਲੋਭ ਲਾਲਚ ਨੌਕਰੀਆਂ ਦਾ ਦੇ ਕੇ ਲੈ ਕੇ ਗਏ ਸੀ, ਅੱਜ ਛੇ ਮਹੀਨੇ ਉਹ ਵੀ ਹੋ ਚੱਲੇ, ਉਹਨਾਂ ਨੂੰ ਪੁੱਛੋ ਕਿਆ ਉਹਨਾਂ ਨੂੰ ਨੌਕਰੀਆਂ ਮਿਲ ਗਈਆਂ? ਇਹ ਇਹਨਾਂ ਦੀ ਕਾਰਪੋਰੇਸ਼ਨ ਵੀ ਜਿਹੜੀ ਹੈ ਉਹ ਪੈਸੇ ਦੇ ਬਲ ਤੇ ਸਰਕਾਰ ਦੇ ਜ਼ੋਰ ਨਾਲ ਖੜੀ ਹੈ, ਚਾਹੇ ਉਹ ਜਲੰਧਰ ਹੋਵੇ ਚਾਹੇ ਉਹ ludhiana ਹੋਵੇ। ਮੈਂ ਤੁਹਾਨੂੰ ਫਿਰ ਇਹੀ ਕਹਿਣਾ ਹੈ ਕਿ ਇਹ ਜਿਹੜੇ ਨਤੀਜੇ ਆਏ ਹੈ ਆਪਾਂ ਇਹਨਾਂ ਨੂੰ ਸਵੀਕਾਰ ਕਰਦੇ ਹਾਂ ਔਰ ਇਹਦੇ 'ਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਇਹ ਸਾਡੇ ਸਾਡਾ ਤਾਂ ਇੱਕ ਸਮੇਂ ਉਹ ਸੀ ਜਦੋਂ ਜ਼ਮਾਨਤਾਂ ਜ਼ਬਤ ਹੁੰਦੀਆਂ ਕਰਦੀਆਂ ਸੀਗੀਆਂ, ਅਸੀਂ ਸਾਡੇ ਪੂਰਵਜਾਂ ਨੇ ਅੱਜ ਪਾਰਟੀ ਨੂੰ ਇੱਥੇ ਖੜਾ ਕੀਤਾ। ਅੱਜ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਜੀ ਦਾ ਬਲੀਦਾਨ ਦਿਵਸ ਹੈ, ਉਹਨਾਂ ਲੋਕਾਂ ਨੇ ਲੜਾਈ ਲੜੀ, ਅੱਜ ਸੰਗਠਨ ਇੱਕ ਵਿਚਾਰ ਨਾਲ ਖੜਾ ਹੋਇਆ ਔਰ ਇਹ ਵਿਚਾਰ ਜਿਹੜਾ ਜਨਤਾ ਦੇ ਵਿੱਚ ਜਾ ਰਿਹਾ ਔਰ ਵਿਚਾਰ ਦੇ ਨਾਲ ਲੋਕਾਂ ਦਾ ਪਿਆਰ ਜਿਹੜਾ ਹੈ ਉਹ ਦਿਨ ਪ੍ਰਤੀ ਦਿਨ ਪੰਜਾਬ 'ਚ ਵੱਧਦਾ ਜਾ ਰਿਹਾ ਹੈ। ਜੇ ਅੱਜ ਅਸੀਂ ਬਾਈ ਤੇ ਚੱਲ ਗਏ, ਬਾਈ ਤੋਂ ਬੱਤੀ ਹੁੰਦੇ ਟਾਈਮ ਨਹੀਂ ਲੱਗਣਾ ਤੇ ਪੈਂਤੀ ਚਾਲੀ ਵਾਲੇ ਦੀ ਸਰਕਾਰ ਬਣਦੀ ਹੈ।
ਅੱਛਾ, ਮੈਂ ਅੰਤ ਵਿੱਚ ਇੱਕੋ ਹੀ ਚੀਜ਼ ਪੁੱਛਣਾ ਚਾਹੁੰਦਾ, ਕਿਉਂਕਿ ਬੀਜੇਪੀ ਦੇ ਨਾਲ ਅਕਾਲੀ ਦਲ ਦੀ ਪਰਫਾਰਮੈਂਸ ਦੇ ਉੱਤੇ ਵੀ ਨਿਗਾਹ ਸੀ ਸਾਰਿਆਂ ਦੀ, ਕੀ ਹੁਣ ਇਦਾਂ ਦੀ ਸੰਭਾਵਨਾ ਹੈ ਕਿ ਆਉਂਦੇ ਸਮੇਂ ਵਿੱਚ ਰਲ ਕੇ ਲੜਿਆ ਜਾਵੇ ਚੋਣ?
ਦੇਖੋ, ਅਕਾਲੀ ਦਲ ਨੂੰ ਆਪਾਂ ਛੱਡਿਆ ਨਹੀਂ, ਅਕਾਲੀ ਦਲ ਆਪ ਛੱਡ ਕੇ ਗਿਆ ਸੀ ਤੇ ਛੱਡ ਕੇ ਉਹ ਗਿਆ ਆਪਣੀ ਮਰਜ਼ੀ ਨਾਲ, ਤੇ ਹੁਣ ਸਾਡਾ ਅਲਾਈਅੰਸ ਹੋਣਾ ਹੈ ਨਹੀਂ ਹੋਣਾ ਇਹ ਸਾਡੀ ਪਾਰਲੀਮੈਂਟਰੀ ਬੋਰਡ ਨੇ ਤੈਅ ਕਰਨਾ ਹੈ। ਔਰ ਅਕਾਲੀ ਦਲ ਵੀ ਅੱਜ ਸਾਡੇ ਨਾਲ ਸੀ ਤੇ ਅਕਾਲੀ ਦਲ ਦੇ ਐਮਪੀ ਐਮਐਲਏ ਬਣਿਆ ਕਰਦੇ ਸੀ, ਇਹ ਸਾਨੂੰ ਸਾਡੇ ਤੋਂ ਜੁਦਾ ਹੋਇਆ। ਅੱਜ ਦੋ ਸਾਡੇ ਹੈ, ਉਹਨਾਂ ਤੋਂ ਬਗੈਰ ਵੀ ਹੈ, ਤੇ ਉਹ ਪਚਵੰਜਾ ਪਚਵੰਜਾ ਵਾਲੇ ਦੋ ਤੇ ਆ ਗਏ। ਅਕਾਲੀ ਦਲ ਦੇ ਨਾਲ ਬੀਜੇਪੀ ਦਾ ਅਲਾਈਅੰਸ ਹੋਣਾ ਹੈ, ਨਹੀਂ ਹੋਣਾ, ਇਹ ਸਮੇਂ ਦੇ ਗਰਭ 'ਚ ਹੈ ਔਰ ਇਹ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦਾ ਫੈਸਲਾ ਹੈ। ਅਸੀਂ ਪੰਜਾਬ
ਉਂਝ ਹਿੱਕੀ ਜੀ, ਅੱਜ ਇੱਕ ਚੀਜ਼ ਵਿਚਾਰ ਦੇ ਵਿੱਚ ਸੀਗੀ, ਕਹਿੰਦੇ ਜੇ ਅਕਾਲੀ ਦਲ ਤੇ ਬੀਜੇਪੀ ਇਕੱਠਿਆਂ ਰਲ ਰਲ ਕੇ ਲੜਦੇ ਇਹ ਚੋਣ, ਤੇ ਮੈਨੂੰ ਲੱਗਦਾ ਕਿ ਦੂਜੇ ਸਥਾਨ ਦੇ ਉੱਤੇ ਆ ਜਾਣਾ ਸੀ ਬੜੇ ਆਰਾਮ ਨਾਲ।
ਦੇਖੋ, ਮੈਂ ਜੇ ਇਹਦੇ ਵਿੱਚ ਬਹੁਤ ਹੈ, ਜੇ ਤੁਸੀਂ ਸਾਰਾ ਐਨਾਲਿਸਿਸ ਕਰ ਲਓ, ਪੰਜਾਬ ਦੇ ਅੰਦਰ ਦਸ ਇਹੋ ਜਿਹੀਆਂ ਲੋਕ ਸਭਾ ਦੀਆਂ ਸੀਟਾਂ ਸੀਗੀਆਂ ਕਿ ਜੇ ਅਸੀਂ ਇਕੱਠੇ ਲੜਦੇ ਤੇ ਅਸੀਂ ਆਣੀਆਂ ਸੀ। ਜੇ ਹੈ ਨਾ, ਇਹ ਅਕਾਲੀ ਦਲ ਨੇ, ਇਹ ਗਲਤੀ ਅਕਾਲੀ ਦਲ ਨੇ ਕੀਤੀ ਹੋਈ ਹੈ, ਉਹ ਆਪ ਗਿਆ। ਬੀਜੇਪੀ ਨੂੰ ਕੋਈ ਫਰਕ ਨਹੀਂ, ਬੀਜੇਪੀ ਤਾਂ ਮਜ਼ਬੂਤ ਹੋਈ ਉਹਨਾਂ ਦੇ ਜਾਣ ਤੋਂ ਬਾਅਦ।
ਅਕਾਲੀ ਦਲ ਵਾਲੇ ਤਾਂ ਹੁਣ ਵੀ ਕਹਿੰਦੇ ਆ ਕਿ ਅਸੀਂ ਸਾਨੂੰ ਕਰ ਲੈਣਾ ਚਾਹੀਦਾ ਹੈ, ਗੱਠਜੋੜ ਹੋ ਜਾਣਾ ਚਾਹੀਦਾ।
ਦੇਖੋ, ਮੈਂ ਫਿਰ ਤੁਹਾਨੂੰ ਇਹ ਕਹਿ ਰਿਹਾ, ਸਾਡੇ ਲੈਵਲ ਦੀ ਗੱਲ ਨਹੀਂ। ਦੇਖੋ, ਜੇ ਸਾਡੀ ਪਾਰਟੀ,
ਗੱਲਾਂ ਤਾਂ ਇਹ ਸੀ, ਕਹਿੰਦੇ ਅਮਿਤ ਸ਼ਾਹ ਨਹੀਂ ਮਿਲ ਕੇ ਰਾਜ਼ੀ, ਕਹਿੰਦੇ ਸੁਖਬੀਰ ਬਾਦਲ।
ਦੇਖੋ, ਅਮਿਤ ਸ਼ਾਹ ਜੀ ਨੇ ਔਰ ਨਰਿੰਦਰ ਮੋਦੀ ਜੀ ਨੇ ਔਰ ਭਾਰਤੀ ਜਨਤਾ ਪਾਰਟੀ ਨੇ ਅਕਾਲੀ ਦਲ ਨੂੰ ਜਿੰਨਾ ਮਾਨ ਸਨਮਾਨ ਸਤਿਕਾਰ ਦਿੱਤਾ, ਉਹ ਨਾ ਉਹਨਾਂ ਨੂੰ ਪਹਿਲਾਂ ਕਦੀ ਮਿਲਿਆ, ਨਾ ਭਵਿੱਖ 'ਚ ਕਦੀ ਮਿਲਣਾ। ਇਹ ਭਾਰਤੀ ਜਨਤਾ ਪਾਰਟੀ ਹਮੇਸ਼ਾ ਪੰਜਾਬੀਅਤ ਦੇ ਲਈ ਸਾਡਾ ਗਠਬੰਧਨ ਸੀ। ਤੁਸੀਂ ਇਹ ਦੱਸੋ ਕਿ ਕਿਤੇ ਇਹੋ ਜਿਹਾ ਗਠਬੰਧਨ ਦਿਖਾਓ ਕਿ ਉਸੇ ਪਾਰਟੀ ਦਾ ਮੁੱਖ ਮੰਤਰੀ ਉਸੇ ਪਾਰਟੀ ਦਾ ਉਪ ਮੁੱਖ ਮੰਤਰੀ ਹੋਵੇ। ਇਹ ਸਿਰਫ ਪੰਜਾਬ 'ਚ ਅਕਾਲੀ ਭਾਜਪਾ ਗਠਬੰਧਨ ਸੀ, ਉਹ ਵੀ ਤਾਂ ਸੀ ਕਿ ਸਾਨੂੰ ਪੰਜਾਬ ਪਿਆਰਾ ਸੀ, ਪੰਜਾਬ ਦਾ ਅਮਨ ਸ਼ਾਂਤੀ ਭਾਈਚਾਰਾ ਪਿਆਰਾ ਸੀ। ਇਹਨਾਂ ਨੂੰ ਸੱਤਾ ਪਿਆਰੀ ਹੋਏਗੀ, ਸਾਨੂੰ ਪੰਜਾਬ, ਪੰਜਾਬੀਅਤ, ਪੰਜਾਬੀ ਪਿਆਰੇ ਹੈ। ਉਹਦੇ ਲਈ ਅਸੀਂ ਜਿਹੜੇ ਸਾਡਾ ਅਧਿਕਾਰ ਵੀ ਸੀਗਾ, ਅਸੀਂ ਉਹਦਾ ਤਿਆਗ ਕੀਤਾ। ਜਿਹੜਾ ਆਉਣ ਵਾਲਾ ਸਮੇਂ ਵੀ ਹੈ, ਗਠਬੰਧਨ ਹੋਣਾ ਨਹੀਂ ਹੋਣਾ, ਇਸ ਬਾਰੇ ਸਾਡੀ ਸੀਨੀਅਰ ਲੀਡਰਸ਼ਿਪ ਤੈਅ ਕਰੇਗੀ। ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਚੌਵੀ ਹਜ਼ਾਰ ਬੂਥਾਂ ਤੇ ਖੜੀ ਹੋਣ ਵਾਲੀ ਪਾਰਟੀ ਬਣ ਗਈ। ਅੱਜ ਤੁਸੀਂ ਦੇਖ ਲਓ ਅਕਾਲੀ ਦਲ ਦੇ, ਜੇ ਸੰਗਰੂਰ ਬਾਈ ਇਲੈਕਸ਼ਨ ਹੋਇਆ ਸੀ, ਅਕਾਲੀ ਦਲ ਤੀਜੇ ਨੰਬਰ ਤੇ ਆਇਆ ਸੀ। ਜੇਕਰ ਇੱਧਰ ਚੁਣਾਵ ਹੋਇਆ, ਹੁਣ ਤਿੰਨ ਬਾਈ ਇਲੈਕਸ਼ਨ ਹੋਇਆ, ਕਈ ਜਗ੍ਹਾ ਅਕਾਲੀ ਦਲ ਤੀਜੇ ਨੰਬਰ ਤੇ ਆਇਆ। ਉਹ ਪਿੰਡਾਂ 'ਚ ਹੀ ਹੋਏ ਨਾ। ਅਸੀਂ ਤਾਂ ਅਸੀਂ ਤਾਂ ਦਿਨ ਪ੍ਰਤੀ ਦਿਨ ਵੱਧ ਰਹੇ ਹਾਂ। ਠੀਕ ਹੈ, ਜਿੱਤ ਨਹੀਂ ਆਈ, ਪਰ ਇਹ ਹੈ ਜਿੱਤ ਵੱਲ ਵੱਧ ਰਹੇ ਹਾਂ ਔਰ ਜਿੱਤ ਨਜ਼ਰ ਆਣੀ ਲੱਗ ਪਈ। ਅੱਜ ਬਾਈ ਬਾਈ ਤੇਈ ਪਰਸੈਂਟ ਤੇ ਪਹੁੰਚ ਗਏ ਤੇ ਬਾਈ ਬਾਈ ਤੇਈ ਤੋਂ ਪੈਂਤੀ ਜਾਂਦੇ ਆ, ਇਹ ਇੱਕ ਸਾਲ ਦੇ ਵਿੱਚ ਟਾਈਮ ਨਹੀਂ ਲੱਗਣਾ। ਅਸੀਂ ਆਪਣੀ ਪਰਫਾਰਮੈਂਸ ਤੇ, ਕਿਉਂਕਿ ਪੰਜਾਬ ਦੇ ਲੋਕ ਅਮਨ ਸ਼ਾਂਤੀ, ਭਾਈਚਾਰਾ, ਤਰੱਕੀ, ਵਿਕਾਸ ਚਾਹੁੰਦੇ ਆ, ਤੇ ਵਿਕਾਸ, ਤਰੱਕੀ, ਅਮਨ ਸ਼ਾਂਤੀ ਜਿਹੜੀ ਹੈ ਉਹ ਬੀਜੇਪੀ ਦੇ ਜਿੱਥੇ ਜਿੱਥੇ ਸੂਬਿਆਂ 'ਚ ਸਰਕਾਰ ਹੈ ਉੱਥੇ ਉੱਥੇ ਕੋਈ ਗੁੰਡਾਗਰਦੀ ਨਹੀਂ ਹੈ, ਕੋਈ ਫਿਰੌਤੀ ਨਹੀਂ ਹੈ, ਕੋਈ ਨਸ਼ੇ ਦੇ ਨਾਲ ਲੁੱਟਾਂ ਖੋਹਾਂ ਡਕੈਤੀਆਂ ਨਹੀਂ ਹੋ ਰਹੀਆਂ, ਇੱਥੇ ਵਪਾਰੀਆਂ ਤੋਂ ਐਕਸਟੋਰਸ਼ਨ ਮੰਗੀ ਜਾ ਰਹੀ ਹੈ। ਉਹ ਗੁੰਡਾ ਰਾਜ ਕਿਤੇ ਸਮਾਪਤ ਹੈ ਤੇ ਉਹ ਬੀਜੇਪੀ ਸ਼ਾਸਿਤ ਰਾਜਾਂ 'ਚ ਹੈ। ਤੇ ਪੰਜਾਬ ਨੂੰ ਵੀ ਹਰ ਪੰਜਾਬੀ ਚਾਹੁੰਦਾ ਹੈ, ਤੁਸੀਂ ਅਸੀਂ ਵੀ ਚਾਹਾਂਗੇ ਕਿ ਪੰਜਾਬ 'ਚ ਜਿਹੜੀ ਐਕਸਟੋਰਸ਼ਨ, ਗੈਂਗਸਟਰ, ਨਸ਼ਾ, ਬੇਲੋੜੇ ਧੱਕੇਸ਼ਾਹੀ ਇਹ ਬੰਦ ਹੋਣੀ ਚਾਹੀਦੀ ਹੈ। ਉਹ ਭਾਰਤੀ ਜਨਤਾ ਪਾਰਟੀ ਉਹਦੀ ਐਗਜ਼ਾਮਪਲ ਹੈ, ਸੈੱਟ ਕੀਤੀ ਦੇਸ਼ ਦੇ ਵਿੱਚ, ਅਸੀਂ ਪੰਜਾਬ 'ਚ ਵੀ ਕਰਾਂਗੇ।
ਬਹੁਤ ਸ਼ੁਕਰੀਆ। ਬਿਲਕੁਲ, ਸਾਡੇ ਨਾਲ ਅਸ਼ੋਕ ਸਰੀਨ ਹਿੱਕੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।